ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ। ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ। ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਉਹਦੇ ਵਰਗਾ ਹੋਰ ਨਹੀਂ ਹੋਣਾ, ਚੰਨ ਵੀ ਤਾਰੀਫਾਂ ਕਰਦਾ। ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ। ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਪੈਂਦੀ ਏ ਝਲਕ ਉਹਦੇ ਵਿੱਚੋਂ ਸੋਹਣੇ ਰੱਬ ਦੀ, ਮੁਖ ਵਿੱਚੋਂ ਬੋਲਦਾ ਏ ਬਾਣੀ ਵੀ ਅਲੱਗ ਜੀ। ਪੈਂਦੀ ਏ ਝਲਕ ਉਹਦੇ ਵਿੱਚੋਂ ਸੋਹਣੇ ਰੱਬ ਦੀ, ਮੁਖ ਵਿੱਚੋਂ ਬੋਲਦਾ ਏ ਬਾਣੀ ਵੀ ਅਲੱਗ ਜੀ। ਲੱਗੇ ਹਰ ਇੱਕ ਬੋਲ ਮਨ ਮੋਹਣਾ, ਚੰਨ ਵੀ ਤਾਰੀਫਾਂ ਕਰਦਾ। ਮੇਰੇ ਸਤਿਗੁਰ
ਸੋਹਣਾ, ਚੰਨ ਵੀ ਤਾਰੀਫਾਂ ਕਰਦਾ। ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਕਲੀਆਂ ਤੇ ਫੁੱਲ ਦੋਵੇਂ ਉਹਦੀ ਰੀਸ ਕਰਦੇ, ਚੰਦਨ ਦੇ ਰੁੱਖ ਵੀ ਮੁਰੀਦ ਉਹਦੇ ਦਰ ਦੇ। ਕਲੀਆਂ ਤੇ ਫੁੱਲ ਦੋਵੇਂ ਉਹਦੀ ਰੀਸ ਕਰਦੇ, ਚੰਦਨ ਦੇ ਰੁੱਖ ਵੀ ਮੁਰੀਦ ਉਹਦੇ ਦਰ ਦੇ। ਮਨ ਮੰਦਰ 'ਚ ਗੁਰਾਂ ਨੂੰ ਬਿਠਾਉਣਾ, ਚੰਨ
ਵੀ ਤਾਰੀਫਾਂ ਕਰਦਾ। ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਦੁਖੀਆਂ ਦਾ ਦਰਦੀ, ਗਰੀਬਾਂ ਦਾ ਉਹ ਯਾਰ, ਤਾਈਓ ਤਾਂ ਦੀਵਾਨਾ ਹੋਇਆ ਸਾਰਾ ਸੰਸਾਰ। ਦੁਖੀਆਂ ਤਾਰੀਫਾਂ ਕਰਦਾ। ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ
ਕਰਦਾ। ਮੇਰੇ ਸਤਿਗੁਰ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਜਦੋਂ ਮੇਰੇ ਸਤਿਗੁਰ ਵਿਹੜੇ ਸਾਡੇ ਆਉਣਗੇ, ਬਿਨ ਭਾਗਿਆਂ ਨੂੰ ਆ ਕੇ ਵੱਡੇ ਭਾਗ ਲਾਉਣਗੇ। ਜਦੋਂ ਮੇਰੇ ਸਤਿਗੁਰ ਵਿਹੜੇ ਸਾਡੇ ਆਉਣਗੇ, ਬਿਨ ਭਾਗਿਆਂ ਨੂੰ ਆ ਕੇ ਵੱਡੇ ਭਾਗ ਲਾਉਣਗੇ। ਬੱਗਾਪੁਰੀ ਨੂੰ ਵੀ ਸੀਨੇ ਨਾਲ ਲਾਉਣਾ, ਚੰਨ ਵੀ ਤਾਰੀਫਾਂ ਕਰਦਾ, ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰਦਾ।
ਮੇਰੇ ਸਤਿਗੁਰ ਜੀ ਦਾ ਮੁਖ ਸੋਹਣਾ, ਚੰਨ ਵੀ ਤਾਰੀਫਾਂ ਕਰ। ਸੋ ਸਾਧ ਸੰਗਤ ਜੀਓ, ਇਸ ਪ੍ਰਕਾਰ ਸਤਿਗੁਰੂ ਸੋਹਣਾ ਹੈ ਸੀਰਤ ਕਰਕੇ। ਸਤਿਗੁਰ ਦੇ ਬਚਨ ਸੋਹਣੇ ਨੇ, ਉਹਦੀ ਕਰਨੀ ਸੋਹਣੀ ਹੈ। ਤੇ ਸਤਿਗੁਰ ਇਹ ਵੀ ਸਮਰੱਥਾ ਰੱਖਦਾ ਹੈ, ਕਿਉਂਕਿ ਸਤਿਗੁਰ ਜਿਹੜਾ ਉਹ ਪਾਰਸ ਹੈ। ਪਾਰਸ ਪਾਰਸ ਜਿਹੜਾ ਸਾਧ ਸੰਗਤ, ਪਾਰਸ ਦੇ ਨਾਲ ਜਿਹੜੀ ਵੀ ਧਾਤ ਸਾਡੇ ਇਸ ਵਜੂਦ ਵਿੱਚ ਹੀ ਹੈ, ਕਿਤੇ ਬਾਹਰ ਨਹੀਂ ਹੈ। ਬਾਰ-ਬਾਰ ਬਾਣੀ ਵਿੱਚੋਂ ਮਹਾਰਾਜ ਨੇ ਆਖਿਆ, ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਤੇਰੇ ਵਿੱਚ ਸਮਾਇਆ ਹੋਇਆ। ਤੋ ਸਾਧ ਸੰਗਤ, ਪੁਹਪ ਮਧ ਜਿਉ ਬਾਸ ਬਸਤ ਹੈ ਮੁਕਰ ਮੈਂ ਜੈਸੇ ਛਾਈ, ਤੈਸੇ ਹੀ ਹਰ ਬਸੈ ਨਿਰੰਤਰ, ਘਟ ਹੀ ਖੋਜੋ ਪਾਈ। ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਿੱਦਣ ਬਾਹਰ ਤੇ ਭੀਤਰ ਇੱਕੋ ਜਿਹੇ ਬਣ ਜਾਓਗੇ, ਬਾਹਰ ਵੀ ਕਿਸੇ ਦੇ ਨਾਲ ਜਦੋਂ ਕਲਿਆ ਕਲੇਸ਼ ਰਹੇਗਾ ਹੀ ਨਹੀਂ, ਤੇ ਅੰਦਰ ਨੂੰ ਆਪੇ ਸ਼ਾਂਤੀ ਆ ਜਾਣੀ ਹੈ। ਫਿਰ ਇਹ ਸ਼ਾਂਤ ਹੋਇਆ ਜਿਹੜਾ ਜੀਵਨ ਹੈ ਨਾ, ਉਹੀ ਪਰਮੇਸ਼ਰ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਪੜ੍ਹ ਲੈਂਦੇ ਹਾਂ ਨਾ ਆਪਾਂ। ਤੇ ਸਤਿਗੁਰ ਕਬੀਰ ਜੀ ਕਹਿੰਦੇ, ਮੈਂ ਰੱਬ ਨੂੰ ਪਤਾ ਕਿੱਦਾਂ ਪਾਇਆ? ਕਹਿੰਦੇ ਕਬੀਰ ਜਾ ਕੋ ਖੋਜਤੇ, ਜਿਹੜੇ ਰੱਬ ਨੂੰ ਟੋਲ ਰਹੇ ਸੀ, ਪਾਇਓ ਸੋਈ ਠੌਰ। ਉਹ ਆਪਣੇ ਕੋਲੋਂ ਮਿਲ ਗਿਆ ਮੈਨੂੰ। ਕਿੱਦਾਂ ਮਿਲਿਆ ਜੀ? ਕਹਿੰਦੇ ਸੋਈ ਫਿਰ ਕੈ ਤੂੰ ਭਇਆ ਜਾਂ ਕੋ ਕਹਤਾ ਔਰ। ਜਿਹੜਾ ਰੱਬ ਤੂੰ ਕਿਸੇ ਹੋਰ ਨੂੰ ਸਮਝੀ ਬੈਠਾ ਸੀ ਨਾ, ਉਹ ਹੋਰ ਕੋਈ ਨਹੀਂ ਸੱਜਣਾ, ਇਹ ਮਨ ਹੀ ਤੇਰਾ ਪਰਮੇਸ਼ਰ ਦੀ ਅੰਸ਼ ਹੈ, ਉਹਦੀ ਜੋਤ ਹੈ, ਉਹਦਾ ਇੱਕ ਹਿੱਸਾ ਹੈ। ਬਸ ਇਹਦੇ ਉੱਤੇ ਮੈਲ ਚੜ੍ਹ ਗਈ ਹੈ, ਇਹਨੂੰ ਆਪਣੇ ਆਪ ਦਾ ਸਮਝ ਭੁੱਲ ਗਈ ਹੈ। ਤੇ ਜਿੱਦਣ ਗੁਰੂ ਸਾਨੂੰ ਆਪਣੇ ਆਪ ਦੀ ਸਮਝ ਕਰਾਉਂਦਾ ਹੈ, ਸਮਝ ਚੱਲਾਂਗੇ ਤੇ ਸਾਧ ਸੰਗਤ ਜੀਵਨ ਸੁੰਦਰ ਬਣ ਜਾਂਦਾ ਹੈ। ਇਸ ਦਰਸ਼ਨ ਦੀ ਸਤਿਗੁਰੂ ਜੀ ਅਕਾਲ ਪੁਰਖ ਦੇ ਕੋਲੋਂ ਮੰਗ ਕਰ ਰਹੇ ਨੇ ਕਿ ਇੱਕ ਛਿਨ ਦਰਸ਼ ਦਿਖਾਏ। ਐ ਸਾਰੀ ਸ੍ਰਿਸ਼ਟੀ ਦੇ ਮਾਲਕ ਅਕਾਲ ਪੁਰਖ ਇੱਕ ਛਿਨ ਵਾਸਤੇ ਮੇਰੀ ਸੁਰਤ ਏਦਾਂ ਦੀ ਬਣਾ ਦੇਵੇ ਤੇ ਮੈਂ ਤਾਂ ਵੀ ਧੰਨ ਹੋ ਜਾਵਾਂਗਾ। ਤੋ ਸਾਧ ਸੰਗਤ ਜੀ, ਐਸਾ ਸੁਭਾਅ ਆਪਣਾ ਜ਼ਿੰਦਗੀ ਦਾ ਬਣਾ ਲਈਏ ਤੇ ਪ੍ਰਮਾਤਮਾ ਨੂੰ ਆਪਾਂ ਜੀਂਦੇ ਜੀ ਮਿਲ ਸਕਦੇ ਹਾਂ। ਸੋ
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਵੇਖ ਲੈਣ ਦੇ।
ਮੈਨੂੰ ਦੇਖ ਲੈਣ ਦੇ, ਮੱਥਾ ਟੇਕ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਜਦੋਂ ਵੱਲ ਗਰੀਬਾਂ ਜਾਵੇ, ਦੋਹੀਂ ਹੱਥੀਂ ਆਣ ਲੁਟਾਵੇ। ਜਦੋਂ ਵੱਲ ਗਰੀਬਾਂ ਜਾਵੇ, ਦੋਹੀਂ ਹੱਥੀਂ ਆਣ ਲੁਟਾਵੇ।
ਜਦੋਂ ਵੱਲ ਗਰੀਬਾਂ ਜਾਵੇ, ਦੋਵੇਂ ਹੱਥੀਂ ਆਣ ਲੁਟਾਵੇ। ਜਦੋਂ ਵੱਲ ਗਰੀਬਾਂ ਜਾਵੇ, ਦੋਵੇਂ ਹੱਥੀਂ ਆਣ ਲੁਟਾਵੇ।
ਨੀ ਉਹ ਕਿਹੜਾ ਦਾਨੀ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ
ਹਰੇ ਹੋ ਜਾਵਣ। ਜਦੋਂ ਬਾਗਾਂ ਦੇ ਵੱਲ ਜਾਵਣ, ਸੁੱਕੇ ਬਾਗ ਹਰੇ ਹੋ ਜਾਵਣ।
ਨੀ ਉਹ ਕਿਹੜਾ ਮਾਲੀ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ।
ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ। ਜਦੋਂ ਦੁਖੀਆਂ ਦੇ ਵੱਲ ਜਾਵੇ, ਰੋਗੀ ਰਾਜੀ ਕਰਕੇ ਆਵੇ।
ਨੀ ਉਹ ਕਿਹੜਾ ਵਹਿਲ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਜਦੋਂ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ। ਜਦੋਂ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ।
ਜਦੋਂ ਸਤਸੰਗ ਦੇ ਵਿੱਚ ਜਾਵੇ, ਉਹ ਤਾਂ ਸਭ ਦੇ ਭਰਮ ਮਿਟਾਵੇ। ਜਦੋਂ ਸਤਸੰਗ ਦੇ ਵਿੱਚ ਜਾਵੇ,
ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਸਤਿਗੁਰ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪੂਰ ਲੰਘਾਵੇ। ਸਤਿਗੁਰ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪੂਰ ਲੰਘਾਵੇ।
ਸਤਿਗੁਰ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪੂਰ ਲੰਘਾਵੇ। ਸਤਿਗੁਰ ਭਵ ਸਾਗਰ ਵੱਲ ਜਾਵੇ, ਬਿਨਾ ਜਹਾਜ਼ੋਂ ਪੂਰ ਲੰਘਾਵੇ।
ਇਹ ਤਾਂ ਮਧੂਸੂਦਨ ਹੈ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ, ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ। ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਰੱਬ ਮੇਰਾ ਸਤਿਗੁਰ ਬਣ ਕੇ ਆਇਆ, ਮੈਨੂੰ ਦੇਖ ਲੈਣ ਦੇ।
ਪਾਰ ਬ੍ਰਹਮ ਗੁਰ ਨਾਹੀ ਭੇਦ। ਪਾਰ ਬ੍ਰਹਮ ਤੇ ਪ੍ਰਮਾਤਮਾ ਦੇ ਵਿੱਚ ਕੋਈ ਫਰਕ ਨਹੀਂ ਹੈ। ਸਾਧ ਸੰਗਤ, ਸਰਗੁਣ ਤੇ ਨਿਰਗੁਣ ਦੋ ਸਰੂਪਾਂ ਵਿੱਚ ਉਹ ਨਹੀਂ।